ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ ਬਾਈ ਜੀ, ਬੇਨਤੀ ਆ ਵੀ ਜਿਹੜਾ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ, ਬਾਰਿਸ਼ਾਂ ਇੱਕ ਦੋ ਪੈ ਗਈਆਂ, ਦੂਜੀ ਬਾਰਿਸ਼ ਪੈ ਗਈ ਆ, ਕਈ ਥਾਵਾਂ 'ਤੇ ਨਹੀਂ ਵੀ ਪਈ ਅਤੇ ਮੌਨਸੂਨ ਹੁਣ ਉੱਤੇ ਹੀ ਆ ਅਤੇ ਬਾਰਿਸ਼ ਆ ਜੂਗੀ। ਸੋ ਬੂਟਿਆਂ ਦਾ ਟਾਈਮ ਆ ਗਿਆ ਜੀ, ਘਾਹ ਦਾ ਬੂਟਿਆਂ ਦਾ ਟਾਈਮ ਆ। ਜਿੰਨਾ ਚਿਰ ਬਾਰਿਸ਼ ਇੱਕ ਹੋਰ ਨਹੀਂ ਪੈਂਦੀ, ਇੱਕ ਦੋ ਦਿਨ, ਦੋ ਚਾਰ ਦਿਨ ਚਲੋ ਲੱਗ ਜਾਂਦੇ ਆ, ਓਨਾ ਚਿਰ ਜਿਹੜੇ ਮੇਰੇ ਭਰਾ ਨੇ ਖੱਡੇ ਆਪਣੇ ਬਾਗ ਲਾਉਣਾ, ਸੋਰੀ ਬਾਗ ਲਾਉਣਾ ਅਤੇ ਜਾਂ ਆਪਦੇ ਘਰੇ ਲਾਉਣ 'ਚ ਬੂਟੇ ਲਾਉਣੇ ਆ ਜਾਂ ਕੋਈ ਸਰਕਾਰੀ ਸੰਸਥਾ 'ਚ ਬੂਟੇ ਲਾਉਣੇ ਆ, ਉਹ ਖੱਡੇ ਮਾਰ ਲਓ ਦੋ ਬਾਈ ਦੋ ਦੇ ਜਾਂ ਤਿੰਨ ਬਾਈ ਤਿੰਨ ਦੇ, ਉਹਦੇ ਵਿੱਚ ਵਰਮੀ ਕੰਪੋਸਟ ਭਰ ਕੇ ਰੱਖ ਦਿਓ। ਕੋਈ ਪੰਜ ਚਾਰ ਦਿਨ ਉਹਨੂੰ ਖੱਡੇ ਨੂੰ ਬੰਦ ਕਰ ਦਿਓ, ਉੱਤੋਂ ਪਾਣੀ ਛੱਡ ਦਿਓ। ਨਾ ਵੀ ਪਾਣੀ ਛੱਡੋਗੇ ਤਾਂ ਵੀ ਕੋਈ ਚੱਕਰ ਨਹੀਂ ਗਾ। ਅਤੇ ਵਰਮੀ ਕੰਪੋਸਟ ਖਾਦ ਆ ਜਿਹੜੀ ਉਹ ਜ਼ਰੂਰੀ ਆ, ਭਰ ਕੇ ਰੱਖ ਦਿਓ ਅਤੇ ਪੰਜ ਚਾਰ ਦਿਨਾਂ ਤੱਕ ਜਿਹੜੇ ਹੈਗੇ ਆ ਬੂਟਿਆਂ ਦਾ ਟਾਈਮ ਵਧੀਆ ਆ ਜਾਣਾ ਅਤੇ ਬੂਟੇ ਜਿਹੜੇ ਹੈਗੇ ਆ ਪੂਰਾ ਫੁੱਲ ਕਾਮਯਾਬ ਹੋਣਗੇ। ਜ਼ਿਆਦਾਤਰ ਜਿਹੜੇ ਫਲਾਂ ਵਾਲੇ ਬੂਟੇ ਆ ਉਹਨਾਂ ਨੂੰ ਤਾਂ ਖਾਸ ਕਰਕੇ ਨਾ ਵਰਮੀ ਕੰਪੋਸਟ ਪੰਜ ਪੰਜ ਸੱਤ ਸੱਤ ਕਿੱਲੋ ਖੱਡੇ ਵੀ ਭਰ ਕੇ ਰੱਖ ਦਿਓ। ਦਾ ਹੋ ਸਕਦਾ ਦਸ ਕਿੱਲੋ ਪਾਓ, ਦਸ ਕਿੱਲੋ ਸਫੀਸ਼ੀਐਂਟ ਆ। ਅਤੇ ਸੋ ਬੇਨਤੀ ਆ ਅਤੇ ਵਧੀਆ ਕੰਮ ਹੋਊਗਾ ਜੀ ਨਜ਼ਾਰੇ ਨਾਲ। ਡਰਿਪ ਸਿਸਟਮ ਵੀ ਲਗਾਓ, ਜਿਹਦੇ ਨਹੀਂ ਡਰਿਪ ਲੱਗਿਆ ਉਹ ਡਰਿਪ ਵੀ ਲਾਓ, ਪਾਣੀ ਦੀ ਬੱਚਤ ਹੁੰਦੀ ਆ ਅਤੇ ਬੂਟਿਆਂ ਨੂੰ ਆਟੋਮੈਟਿਕ ਪਾਣੀ ਚਲਾ ਜਾਂਦਾ। ਸੋ ਧੰਨਵਾਦ ਜੀ।